ਅੱਜ ਵਿਸ਼ਵਾਸੀ ਇੱਕ ਜਦੋਂ ਉਹਨੂੰ ਬਰਕਤ ਮਿਲਦੀ ਆ ਤੇ ਉਹ ਸਹੀ ਮਾਰਗ ਦੇ ਉੱਤੇ ਚੱਲ ਨਹੀਂ ਪਾਉਂਦਾ, ਸਹੀ ਰੀਤੀ ਨਾਲ ਪਰਮੇਸ਼ਰ ਦੇ ਵਚਨ ਨੂੰ ਫੋਲੋ ਨਹੀਂ ਕਰ ਪਾਉਂਦਾ, ਤੇ ਤਰੱਕੀ ਇੱਕ ਸੀਮਾ ਤੇ ਆ ਕੇ ਰੁਕ ਜਾਂਦੀ ਆ। ਤੁਹਾਨੂੰ ਇੱਕ ਅੱਛੀ ਜੌਬ ਮਿਲ ਜਾਂਦੀ, ਬਟ ਜੌਬ ਤੁਹਾਡੇ ਤੇ ਇੰਨੀ ਹੈਵੀ ਨਹੀਂ ਹੋਣੀ ਚਾਹੀਦੀ ਕਿ ਤੁਹਾਨੂੰ ਖੁਦਾ ਦੀ ਹਜ਼ੂਰੀ ਤੋਂ ਦੂਰ ਕਰ ਦੇਵੇ। ਮੈਂ ਗੱਲ ਕੱਲੀ ਇਹ ਨਹੀਂ ਕਰ ਰਿਹਾ ਕਿ ਸਾਡੇ ਕੋਲ ਸੰਡੇ ਆ ਹੁੰਦਾ ਜਾਂ ਨਹੀਂ, ਬਹੁਤ ਸਾਰੇ ਲੋਕਾਂ ਦੀ ਮਜਬੂਰੀ ਆ, ਲੇਕਿਨ ਸਾਡੇ ਕੋਲ ਪ੍ਰਾਰਥਨਾ ਦੇ ਲਈ ਵੀ ਸਮਾਂ ਨਹੀਂ ਰਹਿੰਦਾ। ਅਸੀਂ ਪੈਸੇ ਪਿੱਛੇ ਇੰਨਾ ਭੱਜ ਜਾਂਦੇ ਕਿ ਸਾਨੂੰ ਪ੍ਰਾਰਥਨਾ ਦੇ ਲਈ ਵੀ ਸਮਾਂ ਨਹੀਂ ਮਿਲਦਾ, ਕਿਉਂਕਿ ਜਿਹੜੀ ਬਲੇਸਿੰਗ ਸਾਨੂੰ ਮਿਲੀ ਆ, ਹੁਣ ਉਹ ਬਲੇਸਿੰਗ ਹਾਵੀ ਹੋ ਰਹੀ ਆ, ਉਹ ਰੋਕ ਰਹੀ ਆ ਸਾਨੂੰ, ਪਰਮੇਸ਼ਵਰ ਦੇ ਪਿੱਛੇ ਚੱਲਣ ਨਹੀਂ ਦੇ ਰਹੀ। ਸਾਨੂੰ ਇੱਕ ਵੱਡਾ ਘਰ ਮਿਲ ਗਿਆ, ਅੱਛਾ ਘਰ ਮਿਲ ਗਿਆ, ਹੁਣ ਅਸੀਂ ਘਰ ਦੀ ਤਿਆਰੀ ਤੇ ਲੱਗੇ ਹੋਏ ਆ, ਚਰਚ ਆ ਨਹੀਂ ਹੁੰਦਾ ਸਾਡੇ ਕੋਲ। ਅਸੀਂ ਧਾਰਮਿਕਤਾ ਦੇ ਵਿੱਚ ਪਰਮੇਸ਼ਵਰ ਦੇ ਪਿੱਛੇ ਪਿੱਛੇ ਚੱਲਾਂਗੇ, ਅਸੀਂ ਠੇਡਾ ਨਹੀਂ ਖਾਵਾਂਗੇ। ਅਸੀਂ ਇੱਕ ਹੱਦ ਤੇ ਆ ਕੇ ਰੁਕਾਂਗੇ ਨਹੀਂ, ਉਹ ਤੁਹਾਨੂੰ ਵਧਾਉਂਦਾ ਜਾਵੇਗਾ, ਤੁਸੀਂ ਵਧਦੇ ਤੇ ਵਧਦੇ ਚਲੇ ਜਾਵੋਗੇ। ਆਮੀਨ। ਬਾਈਬਲ 'ਚ ਲਿਖਿਆ, ਇਸਹਾਕ ਵਧਦਾ ਤੇ ਵਧਦਾ ਚਲਾ ਗਿਆ। ਉਹ ਇਦਾਂ ਨਹੀਂ ਹੋਇਆ ਉਹ ਵਧ ਗਿਆ, ਹੁਣ ਵਧਣਾ ਉਹ ਕੋਲੋਂ ਸੰਭਾਲ ਨਹੀਂ ਹੋ ਰਿਹਾ, ਇਦਾਂ ਨਹੀਂ ਹੋਇਆ। ਅੱਜ ਆਮ ਵਿਸ਼ਵਾਸੀ ਦੀ ਲਾਈਫ ਵਿੱਚ ਹੁੰਦਾ ਹੈ, ਬਲੇਸਿੰਗ ਨੂੰ ਕਦੀ ਹਾਵੀ ਨਹੀਂ ਹੋਣ ਦੇਣਾ। ਬਲੇਸਿੰਗ ਤੁਹਾਨੂੰ ਰੋਕੇ ਨਾ ਪਰਮੇਸ਼ਵਰ ਦੇ ਪਿੱਛੇ ਚੱਲਣ ਤੋਂ। ਤੁਹਾਡਾ ਬਿਜ਼ਨਸ ਤੁਹਾਨੂੰ ਰੋਕ ਨਾ ਪਾਵੇ ਪਰਮੇਸ਼ਵਰ ਦੇ ਪਿੱਛੇ ਚੱਲਣ ਤੋਂ, ਧਾਰਮਿਕਤਾ ਦੇ ਵਿੱਚ ਚੱਲਣ ਤੋਂ, ਪ੍ਰੇਮ ਦੇ ਵਿੱਚ ਚੱਲਣ ਤੋਂ। ਹਾਲੇਲੂਇਆ। ਕਿਉਂਕਿ ਇੱਥੇ ਆ ਕੇ ਮਸੀਹੀ ਬੰਦੇ ਦੀ ਬ੍ਰੇਕ ਲੱਗਦੀ ਆ। ਫਿਰ ਇਦਾਂ ਨਾ ਹੋਵੇ ਕਿ ਅਸੀਂ ਜਿਹੜੀ ਬਰਕਤ ਸਾਨੂੰ ਪਰਮੇਸ਼ਵਰ ਦੇ ਰਿਹਾ, ਉਹ ਬਰਕਤ ਹੀ ਸਾਨੂੰ ਪਰਮੇਸ਼ਵਰ ਤੋਂ ਦੂਰ ਕਰ ਰਹੀ ਹੈ। ਹਾਲੇਲੂਇਆ। ਉਹਦੇ ਰਾਜ ਦੀ ਖੋਜ ਕਰਨੀ ਆ, ਪਰਮੇਸ਼ਵਰ ਦੇ ਪਿੱਛੇ ਚੱਲਣਾ। ਉਹ ਕਹਿੰਦਾ, ਸਾਰੀਆਂ ਹੀ ਵਸਤਾਂ ਮੈਂ ਤੈਨੂੰ ਦੇਵਾਂਗਾ, ਤੈਨੂੰ ਮੈਂ ਉੱਤਮ ਦਵੇਂਗਾ। ਅਗਰ ਤੂੰ ਮੇਰੇ ਵਚਨ ਦਾ ਸਰੋਤਾ ਬਣੇਗਾ, ਇਹਨੂੰ ਸੁਣੇਗਾ, ਤੂੰ ਧਰਤੀ ਦਾ ਉੱਤਮ ਪਾਵੇਂਗਾ। ਆਮੀਨ।